Worldwide BSP Supporter team ਔਰ ਜਿਨ੍ਹਾਂ ਨੇ ਕਿ ਇਹ ਸਾਰੇ ਪੂਰੇ ਪੰਜਾਬ ਦੇ ਵਿੱਚ ਹੀ ਸਾਰੇ ਕੈਂਡੀਡੇਟਾਂ ਦਾ ਜਿਹੜਾ ਹੈਗਾ ਜੋ ਪ੍ਰਚਾਰ ਸਮੱਗਰੀ ਹੈਗੀ ਆ, ਝੰਡਾ, ਡੰਡਾ, ਪੋਸਟਰ ਔਰ ਫਲੈਕਸਾਂ, ਔਰ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਉੱਦਮ, ਯਤਨ।
ਆਪ ਸਭ ਨੂੰ ਸਾਡੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਪਰਮ ਮਿੱਤਰ, ਬਹੁਜਨ ਸਮਾਜ ਪਾਰਟੀ ਦੇ ਨਿਰਧਾਰਕ ਆਗੂ ਸਾਥੀ ਸਤਪਾਲ ਜੀ ਰਟੈਂਡਾ ਲੈਕਚਰਰ, ਜਿਨ੍ਹਾਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਮੁਕੰਦਪੁਰ ਜ਼ੋਨ, ਮੁਕੰਦਪੁਰ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਵਾਸਤੇ ਕੈਂਡੀਡੇਟ ਐਲਾਨਿਆ ਹੈ। ਉਹਨਾਂ ਦੇ ਚੋਣ ਮੁਹਿੰਮ ਨੂੰ ਹੁੰਗਾਰਾ ਦੇਣ ਦੇ ਲਈ ਸਾਰੇ ਸਾਥੀ ਅੱਜ ਇੱਥੇ ਪਹੁੰਚੇ ਆ। ਤੋ ਆਪ ਸਭ ਨੂੰ ਬੇਨਤੀ ਹੈ ਕਿ ਲੈਕਚਰਰ ਸਾਥੀ ਸਤਪਾਲ ਜੀ ਰਟੈਂਡਾ ਬਹੁਜਨ ਸਮਾਜ ਪਾਰਟੀ ਦੇ ਆਗੂ ਆ, ਚੋਣ ਨਿਸ਼ਾਨ ਹਾਥੀ ਆ, ਜ਼ਿਲ੍ਹਾ ਪ੍ਰੀਸ਼ਦ ਮੁਕੰਦਪੁਰ ਵਾਸਤੇ ਇਹਨਾਂ ਨੂੰ ਵੋਟ ਪਾ ਕੇ ਆਪਾਂ ਕਾਮਯਾਬ ਕਰਨਾ। ਤੇ ਜਿਹੜਾ ਸਾਡਾ ਬਲਾਕ ਸੰਮਤੀ ਦਾ ਜ਼ੋਨ ਆ, ਉਹ ਕਿਰਨਦੀਪ ਕੌਰ ਜੀ ਨੂੰ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਸਮਰਪਣ ਦਿੱਤਾ ਹੈ, ਤੇ ਉਹ ਵੀ ਆਪਾਂ ਉਹਨਾਂ ਨੂੰ ਵੋਟ ਪਾਉਣੀ ਆ। ਤੇ ਸਾਡੀ ਸਾਰੇ ਸਾਥੀਆਂ ਦੀ ਬੇਨਤੀ ਆ ਕਿ ਸਤਪਾਲ ਜੀ ਰਟੈਂਡਾ ਨੂੰ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਹਾਥੀ ਚੋਣ ਨਿਸ਼ਾਨ ਦੇ ਉੱਤੇ ਆਪਾਂ ਵੋਟਾਂ ਪਾ ਕੇ ਕਾਮਯਾਬ ਕਰਨਾ ਤੇ ਕਿਰਨਦੀਪ ਕੌਰ ਜੀ ਨੂੰ ਆਪਾਂ ਉਹਨਾਂ ਨੂੰ ਵੀ ਵੋਟ ਪਾਉਣੀ ਆ, ਉਹਨਾਂ ਨੂੰ ਬਲਾਕ ਸੰਮਤੀ ਵਾਸਤੇ ਰਟੈਂਡਾ ਜ਼ੋਨ ਤੋਂ ਉਮੀਦਵਾਰ ਐਲਾਨਿਆ ਗਿਆ। ਆਪ ਸਭ ਦਾ ਧੰਨਵਾਦ। ਅੱਗੇ ਤੁਹਾਡੇ ਨਾਲ ਸਾਥੀ ਸਤਪਾਲ ਜੀ ਰਟੈਂਡਾ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਜ਼ੋਨ ਨੰਬਰ 2 ਮੁਕੰਦਪੁਰ ਤੋਂ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਦੇ ਲਈ, ਹੱਲਾਸ਼ੇਰੀ ਉਤਸ਼ਾਹ ਦੇਣ ਦੇ ਲਈ, ਚੋਣ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਸਟੇਟ ਵੱਲੋਂ ਨਿਯੁਕਤ ਅਬਜ਼ਰਵਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਮਿੱਤਰ ਮਿਸ਼ਨਰੀ ਗਾਇਕ ਰੂਪ ਲਾਲ ਭੀੜ ਜੀ ਅੱਜ ਵਿਸ਼ੇਸ਼ ਤੌਰ ਤੇ ਸਾਡੇ ਪਿੰਡ ਰਟੈਂਡਾ ਵਿਖੇ ਪਧਾਰੇ ਨੇ ਔਰ ਬਹੁਤ ਹੀ ਮਿਸ਼ਨਰੀ ਸਾਥੀ ਸੋਮਨਾਥ ਜੀ ਰਟੈਂਡਾ ਡਾਕਟਰ ਸਾਹਿਬ ਔਰ ਉਹਨਾਂ ਦੇ ਨਾਲ ਹੀ ਸਰਪੰਚ ਸਾਹਿਬਾਨ, ਜਿਹੜਾ ਹੈਗਾ ਪਿੰਡ ਭਰੂ ਮਜਾਰੇ ਤੋਂ ਸੁਰਿੰਦਰਪਾਲ ਜੀ ਔਰ ਮਿਸ਼ਨਰੀ ਗਾਇਕ ਰਾਜ ਦਤਰਾਜ ਜੀ ਔਰ ਬਖਲੌਰ ਸੰਮਤੀ, ਬਖਲੌਰ ਤੋਂ ਜਿਹੜੀ ਹੈਗੀ ਆ ਸੰਮਤੀ ਦੇ ਸਾਡੇ ਉਮੀਦਵਾਰ ਸੁਰਿੰਦਰਪਾਲ ਜੀ, ਔਰ ਮੈਂ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ, ਧੰਨਵਾਦ, ਅਭਿਨੰਦਨ ਕਰਦਾ ਹਾਂ। ਔਰ ਵਿਸ਼ੇਸ਼ ਤੌਰ ਤੇ Worldwide BSP Supporter team ਔਰ ਜਿਨ੍ਹਾਂ ਨੇ ਕਿ ਇਹ ਸਾਰੇ ਪੂਰੇ ਪੰਜਾਬ ਦੇ ਵਿੱਚ ਹੀ ਸਾਰੇ ਕੈਂਡੀਡੇਟਾਂ ਦਾ ਜਿਹੜਾ ਹੈਗਾ ਜੋ ਪ੍ਰਚਾਰ ਸਮੱਗਰੀ ਹੈਗੀ ਆ, ਝੰਡਾ, ਡੰਡਾ, ਪੋਸਟਰ ਔਰ ਫਲੈਕਸਾਂ, ਔਰ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਉੱਦਮ, ਯਤਨ, ਤੇ ਔਰ ਜਿਹੜੇ ਕਿ ਸੱਤ ਸਮੁੰਦਰੋਂ ਪਾਰ ਬੈਠੇ ਨੇ ਔਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਸ ਮਿਸ਼ਨ ਮੂਵਮੈਂਟ ਨੂੰ ਜਿਹੜਾ ਹੈਗਾ ਅੱਗੇ ਵਧਾਉਣ ਦੇ ਲਈ, ਬਾਬਾ ਸਾਹਿਬ ਦੇ ਮਿਸ਼ਨ ਮੂਵਮੈਂਟ ਨੂੰ ਅੱਗੇ ਵਧਾਉਣ ਦੇ ਲਈ, ਸਾਹਿਬ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਸਤਿਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਦਾ ਭਾਰਤ ਬਣਾਉਣ ਦੇ ਲਈ ਉਹ ਜਿਹੜਾ ਹੈਗਾ ਦਿਨ ਰਾਤ ਇੱਕ ਕਰ ਰਹੇ ਨੇ। ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਹੈਗਾ ਦਸਵੰਧ ਕੱਢ ਕੇ ਇਸ ਮਿਸ਼ਨ ਦੇ ਜਿਹੜੇ ਹੈਗਾ ਉਹਦੇ ਵਿੱਚ ਆਪਣਾ ਜਿਹੜਾ ਹੈਗਾ ਵਡਮੁੱਲਾ ਯੋਗਦਾਨ ਪਾਉਂਦੇ ਆ ਔਰ ਉਸ Worldwide BSP Supporter team ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਔਰ ਇੱਕ ਉਹ ਪ੍ਰੇਰਨਾ ਸਰੋਤ ਨੇ। ਇਸੇ ਤਰ੍ਹਾਂ ਜਿਹੜੇ ਹੈਗੇ ਸਾਡੇ ਬਾਹਰਲੇ ਜਿਹੜੇ ਹੈਗੇ ਆ NRI ਸਾਥੀ, ਉਹਨਾਂ ਨੂੰ ਜਿਹੜਾ ਹੈਗਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਇਸੇ